ਉਹ ਫਿਰ ਕਿਸ਼ਤ ਦਾ ਭਰ ਦੋ, ਜਾਵੋ, ਕੰਮ ਅਸੀਂ ਰੋਕਦੇ ਆਂ।
ਹਾਂ ਉਹ ਯਾਰ ਭਰ ਦਿਆਂਗੇ।
ਭਰ ਦਿਆਂਗੇ।
ਹੈਂ
ਬੇ ਭੱਜਿਆ ਜਾਂਦਾ ਹੈ, ਭੱਜਿਆ ਜਾਂਦਾ ਉਹ
ਹਾਂ
ਤਾਂ ਜਾਣ ਲੱਗਿਆ ਸੀ ਅੱਜ।
ਨਾ
ਕਿੱਥੇ ਜਾਣ ਲੱਗਦੀ?
ਆਰੇ ਹੁਣ ਤਿਆਰ
ਸਹੁਰੇ ਛੱਡ ਕੇ ਜਾਂਦਾ।
ਪਿੰਡ ਆਉਂਦਾ ਸੀ।
ਲੈ ਜਾਂਦਾ ਤੀ, ਅਸੀਂ ਨੇ ਆਉਣਾ ਦੀ, ਐ ਕਿਵੇਂ ਵਗ ਜਾਂਦਾ, ਐ ਕਿਵੇਂ ਵਗ ਜਾਂਦਾ ਹੈ?
ਹਾਂ ਹਾਂ ਪਾਪਾ ਮੇਰੀ ਗੱਲ ਸੁਣ, ਪਾਪਾ ਮੇਰੀ ਗੱਲ ਸੁਣ, ਠੀਕ ਹੈ ਨਾ?
ਹਾਂ,
ਮੈਂ ਇਹਨਾਂ ਦਾ ਲਿਹਾਜ਼ ਵਰਤ ਰਿਹਾ ਵੀ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਅਮੀਰ ਤਾਂ ਗਰੀਬ ਨੂੰ ਦਬਾਉਂਦਾ ਹੈ। ਉਹ ਯਾਰ ਤੂੰ ਵੀ 5-10 ਹਜ਼ਾਰ ਨੌਕਰੀ ਤੇ ਨੌਕਰੀ ਕਰਦਾ, ਤੂੰ ਗਰੀਬ ਦੇ ਗਰੀਬ ਹੋ ਕੇ ਗਰੀਬ ਦੇ ਗਲ 'ਚ ਅੰਗੂਠਾ ਦੇਈ ਜਾਂਦਾ, ਗਰੀਬ ਜਾਊ ਕਿੱਧਰ?
ਇਹਨਾਂ ਨੂੰ ਆਪਣੀ ਅਸਲ ਵਿੱਚ ਪਹੁੰਚ ਦਾ ਪਤਾ ਨਹੀਂ।
ਹਾਂ
ਮੇਰੇ ਕੋਲੇ ਹੁੰਦੀ ਸੀ, ਦੇਖ ਲੈ ਲੈ ਲੈਂਡ ਗੱਡੀ ਹੈ, ਕਦੇ ਕਿਸ਼ਤ ਵਾਲਾ ਬਾਰ ਤੇ ਨਹੀਂ ਆਇਆ, ਕਦੇ ਕਿਸ਼ਤ ਵਾਲਾ ਬਾਰ ਤੇ ਨਹੀਂ ਆਇਆ।
ਹਾਂ, ਸੁਣਨ ਵਾਲੀ ਗੱਲ ਹੈ, ਸੁਣਨ ਵਾਲੀ ਗੱਲ ਹੈ।
ਤੂੰ ਟਾਈਮ ਸਿਰ ਭਰਦਾ ਹੋਏਗਾ, ਇਹਦਾ ਸਾਡੀ ਮਜਬੂਰੀ ਹੈ ਜੇ
ਹਾਂ,
ਲੈ ਲੈ ਲੈ,
ਤੁਸੀਂ ਨਹੀਂ ਭਰਦੇ।
ਕਿਸ਼ਤ ਨਹੀਂ ਭਰੀ ਪਾਪੇ ਨੇ, ਪਿਸਤੌਲ
ਹਾਂ
ਕਿਸ਼ਤ ਨਹੀਂ ਭਰੀ।
ਹੁੰਦਾ ਸੀ ਪਾਪੇ ਕੋਲੇ ਉਦੋਂ, ਪਿਸਤੌਲ ਨਾਲ ਡਰਾਉਂਦਾ ਹੀ।
ਹਾਂ, ਕਿਸ਼ਤ ਵਾਲਾ ਵੜਦੇ ਨਹੀਂ, ਡਰਦਾ ਮਾਰਾ, ਇਹ ਤੋਂ ਡਰਦਾ ਮਾਰਾ ਵੜਦੇ ਨਹੀਂ ਤੀ।
ਹਾਂ ਹਾਂ ਹਾਂ,
ਬਈ ਲਾਣੇਦਾਰਾ, ਗੱਲ ਦੇਖ ਇੱਕ ਆ ਗਈ, ਅਸੀਂ ਤਾਂ ਕਿਸ਼ਤ ਲੈ ਕੇ ਜਾਵਾਂਗੇ ਕਿਉਂਕਿ
ਹਾਂ,
ਜਿੱਥੋਂ ਮਰਜ਼ੀ ਹੱਲ ਕਰੋ, ਅਸੀਂ ਤਾਂ ਲੈ ਕੇ ਜਾਣੀ ਅੱਜ।
ਸਾਡੀ ਤਨਖਾਹ ਚੋਂ ਕੱਟਣਗੇ ਨਹੀਂ, ਅਸੀਂ ਇਹ ਨਹੀਂ ਕਰ ਸਕਦੇ। ਅਸੀਂ ਦੇਖ ਲਾ, ਅਸੀਂ ਆਪਦੇ ਵਰਗਾ ਭਰਾ ਸਮਝ ਕੇ ਅਸੀਂ ਇਹਦਾ ਲੋਨ ਕਰ ਰਹੇ ਆ।
ਯਾਰ ਸਾਡੇ ਕੋਲੇ ਹਲੇ ਹੈ ਹੀ ਨਹੀਂ, ਠੀਕ ਹੈ ਨਾ?
ਗੱਲ ਸੁਣ ਲੈ ਵੇ ਮੁੰਡਿਆ ਮੇਰੀ, ਅੱਜ ਨਹੀਂ ਸਾਡੇ ਲਵੇ ਕਿਸ਼ਤ ਹੈਗੀ। ਭੋਰਾ ਨਹੀਂ ਤੇਰੀ ਕਿਸ਼ਤ ਰੱਖਦਾ ਜਮਾਈ ਮੇਰਾ, ਨਰਮਾ ਕਾਮਾ ਬਥੇਰਾ,
ਇਕੱਠੀਆਂ ਭਰ ਦਾਂਗੇ।
ਉਹ ਫਿਰ ਕਦੋਂ ਹੋਊਗੀ ਸਾਨੂੰ ਉਹ
ਇਕੱਠੀਆਂ ਭਰ ਦਾਂਗੇ।
ਹਾਂ
ਤਾਂ ਦੱਸੋ, ਕਦੋਂ ਹੁੰਦੀ ਆ ਤੁਹਾਡੇ ਕੋਲੇ?
ਉਹ ਯਾਰ ਦੇ ਦਿਆਂਗੇ, ਠੀਕ ਹੈ ਨਾ ਪਾਪਾ?
3 ਮਹੀਨਿਆਂ ਦੇ ਗੇੜੇ ਗੇੜੇ ਲਾਈਏ ਨਾ, 100 ਤੋਂ ਵੱਧ ਦਾ ਤਾਂ ਅਸੀਂ ਤੇਲ ਫੂਕ ਲਿਆ।
ਯਾਰ ਕਣਕ ਆਉਣ ਵਾਲੀ ਆ ਪਾਪਾ ਮੂਹਰੇ, ਕਣਕ ਵੱਢਾਂਗੇ, ਦੇ ਦਿਆਂਗੇ।
ਹਾਂ,
ਹੈਂ
ਹਾਂ
ਉਹ ਕਦੇ ਕਣਕ ਆਉਣ ਵਾਲੀ ਆ, ਕਦੇ ਝੋਨਾ ਆਉਣ ਵਾਲਾ, ਕਦੇ ਕੁਛ, ਯਾਰ ਅਸੀਂ ਤਾਂ ਐਂ ਰਹਿ ਜਾਂਗੇ।
ਯਾਰ ਐਂ ਕਿਵੇਂ ਰਹਿ ਜਾਓਗੇ?
ਦੇਖ ਤਾਂ ਦਾਦੇ ਮਗਾਉਣਾ ਕਿੰਨਾ ਬੋਲਦਾ ਇਹ।
ਕਣਕ ਆਊਗੀ ਦੇ ਦਿਆਂਗੇ।
ਬਾਈ ਨਾ ਲਿਆ ਕਰੋ ਯਾਰ ਮੋਟਰਸਾਈਕਲ।
ਉਹ ਨਾ ਮਾਈ ਬੋਲੀਏ ਵੀ ਨਾ, ਹੁਣ ਬੋਲਣ ਤੇ ਵੀ ਸਾਡੇ ਪਾਬੰਦੀ ਆ।
ਹਾਂ
ਅਸੀਂ ਕਿਹੜਾ ਮੁਫਤ ਲਿਆ, ਅਸੀਂ ਮੁਫਤ ਲਿਆ,
ਹਾਂ,
ਹਾਂ,
ਕਿਸ਼ਤਾਂ ਦੇਵਾਂਗੇ ਲੇਟ ਫਿਰ। ਯਾਰ ਲੈਣਾ ਚੰਦ ਤੇ ਸੂਰਜ ਦਾ ਯਾਰ।
ਬਿਲਕੁਲ ਬਿਲਕੁਲ ਬਿਲਕੁਲ।
ਯਾਰ ਇਹ ਤਾਂ ਇਹਨਾਂ ਨੇ ਤਾਂ ਹੀ ਤੰਗ ਕਰਨਾ।
ਹੈਂ
ਯਾਰ ਗੱਲ ਐ ਨਹੀਂ ਲੋਟ ਆਉਣਾ, ਮੋਟਰਸਾਈਕਲ ਲੈ ਕੇ ਜਾਣਾ ਪਊਗਾ।
ਮੈਂ ਲੈ ਕੇ
ਬਾਈ,
ਤੂੰ ਹੱਥ ਲਾ ਕੇ ਦਿਖਾ।
ਹਾਂ, ਹੱਥ ਲਾ ਕੇ ਦਿਖਾ।
ਹਾਂ ਪਾਪਾ ਠੰਡਾ ਠੰਡਾ, ਪਾਪਾ ਠੰਡਾ।
ਹੁਣ ਤਾਂ ਲਾਣੇਦਾਰ ਆ ਤੂੰ, ਕਹਿੰਦਾ ਵੀ ਤੂੰ ਬਿਮਾਰ ਆ,
ਅੱਛਾ, ਹਾਂ
ਉਹ ਬਿਮਾਰ ਹੈ, ਗੁੱਸਾ ਆ ਰਿਹਾ,
ਤੇਰਾ ਖਰਾਬ ਆ।
ਹਾਂ,
ਗੁੱਸਾ ਆ ਰਿਹਾ, ਠੀਕ ਹੈ ਨਾ?
ਹਾਂ,
ਪਾਪਾ ਮਾੜਾ ਜਿਹਾ ਠੰਡਾ ਰਿਹਾ, ਤੇਰਾ ਤਾਂ ਪਹਿਲਾਂ ਹੀ ਪਿੱਤਾ ਪਾਟਿਆ ਵਿਆ।
ਬੌਸ ਨੂੰ ਫੋਨ ਕਰ ਦੋ, ਬੌਸ ਨੂੰ ਫੋਨ ਕਰ
ਬੇ ਮਰਨਿਆ ਫੋੜਾ ਫੁੱਟ ਜੂ।
ਹਾਂ ਜਾ ਕਰਿਆ ਯਾਰ ਤੂੰ।
ਤੂੰ ਕੰਪਨੀ 'ਚ ਫੋਨ ਲਾ।
ਹੈਲੋ ਬਾਈ, ਮੈਂ ਤੈਨੂੰ ਇੱਕ ਗੱਲ ਦੱਸਾਂ, ਭੂਟੋ ਵੀ ਮਾੜਾ ਜਿਹਾ ਠੰਡਾ ਪਾ ਕੇ ਲਿਆ, ਪਾਪੇ ਹੁਣੀ ਆਇਆ।
ਹਾਂ।
ਮੇਰੀ ਸੱਸ ਦਾ ਸੁਭਾਅ ਬਹੁਤ ਕੁੱਤਾ ਹੈ, ਇਹ ਤਾਂ ਯਾਰ ਮੈਨੂੰ ਹਜ਼ਾਰ ਗਾਲਾਂ ਕੱਢਦੀ ਹੈ, ਮੈਨੂੰ ਕੁੱਤਾ ਬਿੱਲਾ ਕਹਿੰਦੀ ਹੈ, ਠੀਕ ਹੈ ਨਾ? ਇਹ ਸੱਸ ਨੇ ਤਾਂ ਆਪਦੀ ਕੁੜੀਆਂ ਨੂੰ ਵੀ ਇਹੋ ਜਿਹੀ ਟ੍ਰੇਨਿੰਗ ਦਿੱਤੀ ਵੀ ਹੈ ਵੀ ਛੱਡ ਗੱਲ ਦੇ, ਠੀਕ ਹੈ ਨਾ? ਇਹ ਮਰ ਕੇ ਪ੍ਰੇਤ ਪੈਦਾ ਹੋਊਗੀ। ਪਾਪਾ ਮੇਰੀ ਗੱਲ ਸੁਣ, ਤੇਰੇ ਕੋਲ ਹੈਗੇ ਤਾਂ ਦੇ ਕੇ ਵੱਢ ਫਾਹਾ
ਨਾ ਨਾ।
ਹੈ। ਮੇਰੀ ਗੱਲ ਸੁਣ ਬਾਈ, ਠੀਕ ਹੈ? ਤੁਸੀਂ ਆਏ ਹੋ, ਮੈਂ ਬਾਈ ਰੁਪਈਆ 500 ਲਿਆ ਸੀ ਚਾਚੇ ਤੋਂ ਫੜ ਕੇ। ਏ ਮੇਰੀ ਗੱਲ ਸੁਣੋ, ਹੈਲੋ ਬਾਈ, ਦੇਖ ਤੁਸੀਂ ਆਏ ਆ ਸਾਡੇ ਘਰੇ, ਤੁਹਾਡਾ ਅਸੀਂ ਕਰਦੇ ਆ ਸਵਾਗਤ, welcome ਕਰਦੇ ਆ, ਸਾਡੀ ਕੋਈ ਇੱਜ਼ਤ ਹੈ, ਠੀਕ ਹੈ ਨਾ? ਪਿੰਡ 'ਚ ਮੇਰੀ ਬਣੀ ਹੈ, ਮੈਨੂੰ ਐਤਕੀ ਸਰਬਸੰਮਤੀ ਨਾਲ ਹੀ ਸਰਪੰਚ ਖੜਾ ਕਰਨ ਨੂੰ ਫਿਰਦੇ ਆ। ਹੌਲੀ ਬੋਲ, ਠੰਡਾ ਰਹਿ, ਇਹ ਨਾ ਹੋਵੇ ਮੈਂ ਗੁੱਸੇ ਦੇ ਵਿੱਚ ਆ ਕੇ ਕੋਈ ਇੱਧਰਲੀ ਉੱਧਰਲੀ ਕੋਈ ਚੰਦ ਜਾਂ ਚੜਾ ਦਿਆਂ।
ਹਾਂ, ਨਾਲੇ ਗੱਲ ਸੁਣ ਲੈ, ਕੱਲੀ ਕੱਲੀ ਵੋਟ ਲੈਣੀ ਆ, 10 ਲੱਖ ਖਰਚਣਾ ਸਰਪੰਚੀ ਤੇ ਅਸੀਂ।
ਹਾਂ
ਉਹ ਸਾਡੇ ਤਾਂ 2320 ਰੁਪਈਏ ਦੇ ਦੋ।
ਦੇ ਦਿਆਂਗੇ, ਕਿੱਡੀ
ਦੇ ਦੇ, ਕਿੱਡੀ ਕੁ ਗੱਲ ਆ।
ਹਾਂ, ਹੁਣ ਤਾਂ ਤੁਸੀਂ
ਗੱਲ ਹੈ।
ਆ ਮਰ ਜਾਣਾ, 2300 ਦੀ ਪੀਪ ਨਹੀਂ ਵਜਾਈ ਜਾਂਦਾਗਾ।
20 ਲੱਖ ਖਰਚਣ ਨੂੰ ਫਿਰਦੇ ਹੋ।
ਆ
ਹਾਂ,
2300 2300।
2300 ਦੀ।
ਨਾ ਮਾਈ, ਅਸੀਂ 2300 ਦੀ ਪੀ ਨਾ, ਤੁਸੀਂ ਤਾਂ 20 ਲੱਖ ਸਰਪੰਚੀ ਦੇ ਲਾਉਣ ਨੂੰ ਤਿਆਰ ਹੋ।
ਹਾਂ ਉਹ ਲਾਣ ਉਹ ਭੂਟਾ ਨੀ ਬੂਟਾ ਠੰਡਾ ਪਾ ਕੇ ਲਿਆ, ਪਾਪਾ ਤੇ ਬੇਬੇ ਹੁਣੀ ਆਏ ਐ।
ਹਾਂ, ਦੇ ਬੰਦੇ।
ਇਹ ਉਹ ਯਾਰ ਗੱਲ ਸੁਣ, ਮੇਰੀ ਗੱਲ ਸੁਣ, ਠੰਡਾ ਰਹਿ ਬਾਈ ਪਾਪਾ, ਤੂੰ ਠੰਡਾ ਰਹਿ, ਠੀਕ ਹੈ ਨਾ? ਮੇਰੀ ਗੱਲ, ਤੂੰ ਠੰਡਾ ਰਹਿ ਪਾਪਾ, ਤੂੰ ਨਾ ਬੋਲ। ਤੇਰੇ ਤਾਂ ਪਹਿਲਾਂ ਹੀ 32 ਨੁਕਸ ਮੇਰੇ ਸਾਲੇ ਸਰੀਰ 'ਚ ਆ, ਸਾਰੀਆਂ ਬਿਮਾਰੀਆਂ ਲਵਾਈ ਬੈਠਾ। ਜੇ ਕਿਤੇ ਮੇਰੇ ਪਾਪੇ ਨੂੰ ਕੋਈ ਪ੍ਰੋਬਲਮ ਆ ਗਿਆ, ਹਾਰਟ ਅਟੈਕ ਆ ਗਿਆ, ਸਾਰਾ ਕੇਸ ਤੁਹਾਡੇ ਤੇ ਠੋਕਾਂਗੇ। 2300 ਭਾਲਦਾ ਭਾਲਦਾ ਸਾਰੀ ਉਮਰ ਜੇਲ੍ਹ 'ਚ ਕੱਢੇਗਾ, ਮੈਂ ਤੈਨੂੰ ਦੱਸਤੀ ਇਹ ਗੱਲ ਹੈ।
ਲੈ ਲੈਣ ਦੀ ਕਿਸ਼ਤ ਵਾਲੀ ਗੱਲ ਦੱਸ ਇਹਨੂੰ।
ਜਿਹੜੀ ਲੇਹ ਲੈਣ ਦੀ ਕਿਸ਼ਤ ਸੀ ਨਾ, ਉਹ ਕਿਸ਼ਤ ਲੈਣ ਆਇਆ, ਮੇਰੇ ਪਾਪੇ ਨੇ ਮਾਰਤਾ। ਅਸਲ ਗੱਲ ਇਹ ਹੈ, ਮੈਂ ਜਦੋਂ ਸਹੁਰੀ ਜਾਣਾ, ਇਹਨਾਂ ਦੇ ਘਰੇ ਪੁਲਿਸ ਪੈ ਜਾ ਕਰੇ।
ਲੈ ਬਾਬਲ ਦਾ ਬੇੜਾ ਤਾਂ ਆਇਆ ਬੈਠਾ।
ਲੈ ਹੋਰ
ਲੈ ਮੇਰੀ ਧੀ ਆ ਗਈ।
ਸਤਿ ਸ੍ਰੀ ਅਕਾਲ।
ਆ ਜਾ,
ਸਤਿ ਸ਼੍ਰੀ ਅਕਾਲ ਧੀਏ, ਸਤਿ ਸ਼੍ਰੀ ਅਕਾਲ।
ਲੈ ਪਾਪਾ, ਮੈਂ ਉੱਥੇ ਪਤਾ ਲੈਣ ਆਉਂਦੀ ਸੀ ਤੇਰਾ।
ਹਾਂ ਆ ਜਾ, ਕੋਈ ਨਹੀਂ, ਆ ਜਾ,
ਹੋ ਠੀਕ ਆ ਪੁੱਤ।
ਹਾਂ,
ਆ ਜਾ ਪੁੱਤ, ਆ ਜਾ ਇੱਥੇ ਪਾਪੇ ਉਹਨਾਂ ਕੋਲੇ ਆ ਜਾ, ਪਾਪੇ ਉਹਨਾਂ ਕੋਲੇ ਆ ਜਾ।
ਸਾਨੂੰ ਤਾਂ ਧੀਏ ਆਪ ਦਾਦੇ ਮੰਗਾਉਣੇ ਨਹੀਂ ਟਿਕਣ ਦਿੰਦੇ।
ਠੰਡਾ ਪਾ ਕੇ ਲਿਆਉਂਦੀ
ਠੰਡਾ ਪਾ ਲਿਆ, ਠੰਡਾ ਪਾ ਲਿਆ, ਸਾਰੇ ਵਾਸਤੇ ਪਾ ਲਿਆ, ਇਹਦੇ ਵਾਸਤੇ ਵੀ ਲਈ।
ਠੰਡਾ ਪਾ ਲਿਆ, ਪਾ ਲਿਆ, ਪਾ ਲਿਆ।
ਆਪਾਂ ਘਰੇ ਆਏ ਦੀ ਰਿਸਪੈਕਟ ਕਰਨੀ ਹੈ ਭੂਟੋ, ਘਰੇ ਆਏ ਨੂੰ ਕਿਸੇ ਨੂੰ ਖਾਲੀ ਨਹੀਂ ਮੋੜਨਾ। ਜਦੋਂ ਮੈਂ ਸਹੁਰੀ ਗਿਆ, ਹਾਂ
ਦੇਖ ਲਿਆ ਮੇਰਾ ਜਮਾਈ, ਕਿੰਨੀ ਅਕਲ ਆ ਮੇਰੇ ਜਮਾਈ ਨੂੰ।
ਉਹ ਮਾਈ ਜਮਾਈ ਨੂੰ ਅਕਲ ਤਾਂ ਅਸੀਂ ਕਹਿਣੇ ਆ ਵੀ ਹੈਗੀ ਆ, ਪਰ ਹੁਣ ਅਸੀਂ ਕਿਸ਼ਤ ਤਾਂ ਲੈਣੀ ਆ।
ਹਾਂ, ਉਹ ਦੇ ਦੇਂਗੇ ਯਾਰ।
ਇਹ ਤਾਂ ਦਾਦੇ ਮੰਗਾਉਣਾ ਅੱਜ ਹੀ ਕਿਸ਼ਤ ਭਾਲਦਾ।
ਇੱਕ ਗੱਲ ਹੋਰ ਸੁਣ ਲੈ, ਲੈ ਹੁਣ ਅੱਜ ਮੇਰੇ ਮੂੰਹ ਚੋਂ ਨਿਕਲ ਗਈ ਪਾਪਾ, ਇਹ ਤਾਂ ਇਹਨਾਂ ਨੂੰ ਵੀ ਨਹੀਂ ਪਤਾ। ਮੇਰੇ ਤਾਂ ਜਵਾਨੀ ਹਲੇ ਚੜ੍ਹ ਹੀ ਰਹੀ ਸੀ, ਮਤਲਬ ਮਾੜੀ ਜੀ ਦੋ ਕਲਾਂਗ ਜਵਾਨੀ ਪੱਟੀ ਸੀ, ਤੇ ਮੇਰਾ ਪਾਪਾ ਲਿਆਇਆ ਉਦੋਂ ਸਾਈਕਲ ਕਿਸ਼ਤਾਂ ਤੇ।
ਹੂੰ ਹੂੰ
ਜਦੋਂ ਕਿਸ਼ਤਾਂ ਤੇ ਸਾਈਕਲ ਲਿਆਇਆ, ਉਦੋਂ 750 ਦਾ ਆਇਆ ਸੀ।
ਹੂੰ।
100 ਰੁਪਇਆ ਨਗਦ ਦੇ ਕੇ ਬਾਕੀ 5 ਰੁਪਏ ਕਿਸ਼ਤ ਬਣਾ ਲਈ, ਕਿਸ਼ਤ ਵਾਲਾ ਆ ਗਿਆ। ਮੇਰੇ ਪਾਪੇ ਨੂੰ ਜਿਵੇਂ ਤੂੰ ਬੈਠਾ ਆਈਂ ਬੈਠੇ ਸੀ।
ਅੱਛਾ
ਬਸ ਫਿਰ ਚੜ ਗਿਆ ਮੈਨੂੰ ਗੁੱਸਾ। ਜਦੋਂ ਮੈਨੂੰ ਚੜਿਆ ਗੁੱਸਾ, ਅੰਦਰੋਂ ਚੱਕੀ ਕਿਰਪਾਨ, ਬਸ ਮੈਂ ਅੰਦਰ ਉਹਦੇ ਢਿੱਡ 'ਚ ਘਬੋਤੀ, ਉਹ ਮਰ ਗਿਆ।
ਕਿਸ਼ਤ ਵਾਲਾ, ਹਾਂ।
5 ਸਾਲ ਸਜ਼ਾ ਕੱਟ ਕੇ ਆਇਆ ਵਾ। ਮੈਂ ਕੋਈ ਫੁੱਦੂ ਬਦਮਾਸ਼ ਨਹੀਂ, ਮੈਂ ਘੰਟਾ ਬਦਮਾਸ਼ਾਂ 'ਚ ਬਦਮਾਸ਼ ਹਾਂ, ਠੀਕ ਹੈ ਨਾ? ਅੱਜ ਤੇਰੇ ਕੋਲੇ ਗੱਲ ਕਰਤੀ, ਗਾਹ ਨਾ ਕਰੀ, ਗਾਹ ਨਾ ਕਰੀ।
ਇਹ ਤਾਂ ਨਾਲੇ ਇਹ ਤਾਂ ਮੁੰਡਿਆ ਤੇਰੀ ਕਿਸਮਤ ਚੰਗੀ ਐ ਪ੍ਰਾਹੁਣਾ, ਤੁਹਾਨੂੰ ਕਿਸ਼ਤਾਂ ਵਾਲਿਆਂ ਨੂੰ ਲੋਕ ਗੇਟ 'ਚ ਮੋੜ ਦਿੰਦੇ ਨੇ, ਕੋਕ ਪਿਆ ਕੇ ਮੋੜੂ, ਕੋਕ ਪਿਆ ਕੇ ਮੋੜੂ।
ਹਾਂ ਹਾਂ, ਕੋਕ ਪਿਆ ਕੇ ਤੋਰ ਰਿਹਾ, ਇਹ ਸਾਡੀ ਦਰਿਆ ਦੇ ਲਈ ਹੈ।
ਓਏ 3 ਮਹੀਨਿਆਂ ਦੇ ਲਾਣੇਦਾਰ ਆ, ਅਸੀਂ ਗੇਟ 'ਚ ਹੀ ਮੁੜਦੇ ਆ। ਇਹਦਾ ਅੱਜ ਹੀ ਮਿਲਿਆ ਸਾਨੂੰ।
ਹੈ
ਇਹ ਕੰਮ ਵਾਲੇ ਹੁੰਦਾ।
ਬੇ ਪਲੇਗ ਦੇ ਜਾਣਿਆ, ਫੇਰ ਤੇਰਾ ਕੀ ਤਾਰ ਲੈ ਗਿਆ ਜੇ ਤੂੰ 3 ਮਹੀਨੇ ਦਾ ਗੇਟ ਚੋਂ ਮੁੜਦਾ?
ਪਰ ਤੂੰ ਮੇਰੇ ਸਹੁਰਿਆਂ ਸਾਹਮਣੇ, ਹਾਂ
ਅੱਜ ਬਿਠਾ ਲੈ ਅੰਦਰ, ਪੀ ਖਾ ਪੀ ਜੋ ਮਰਜ਼ੀ ਐਸ਼ ਕਰ।
ਹਾਂ, ਮੇਰੇ ਸਹੁਰਿਆਂ ਸਾਹਮਣੇ ਤੂੰ ਮੇਰੀ ਬੇਇੱਜ਼ਤੀ ਕਰ ਰਿਹਾ
ਮਾਈ ਕਿਸ਼ਤ ਦੀ ਤਾਂ ਤੁਸੀਂ ਗੱਲ
ਹਾਂ
ਹੈ।
ਹੀ ਨਹੀਂ ਕਰਦੇ।
ਪਾਪਾ, 2 ਸਾਲਾਂ ਬਾਅਦ ਆ ਰਹੇ ਸੀ ਅਸੀਂ।
ਹਾਂ ਹੋਰ, ਹਾਂ ਲੈ ਪਾਪਾ ਠੰਡਾ ਪੀ ਲੈ, ਠੰਡਾ ਰਹਿਣ ਵਾਲੇ ਇਹਨੂੰ ਪਿਆ ਪਹਿਲਾਂ, ਠੀਕ ਹੈ ਨਾ?
ਲੈ ਫੜ ਠੰਡਾ ਪੀੜਾ
ਹਾਂ ਹਾਂ।
ਠੀਕ ਹੈ, ਨਾਲੇ ਕੋ ਗਿਆ
ਆ ਲੈ ਭਾਈ।
ਉਹ ਦੂਜਾ ਨਾਲੇ ਬੌਸ ਨਾਲ ਗੱਲ ਕਰਨ ਗਿਆ, ਦੂਜਾ ਬੌਸ ਨਾਲ ਗੱਲ ਕਰਨ ਗਿਆ ਸੀ।
ਬੇਬੇ ਨੂੰ ਦੇ ਦੇ, ਬੇਬੇ ਨੂੰ ਦੇ ਦੇ। ਹੈ ਉਹ ਬੌਸ ਨਾ
ਬਹਿ ਜਾ ਪੁੱਤ, ਤੂੰ ਨਹੀਂ ਲਿਆਈ?
ਉਹ ਕੋਈ ਨਾ ਗਿਆ ਵਾ।
ਕਿਹਾ, ਬੌਸ ਕੀ ਕਰ ਲੂ,
ਮੈਂ ਨਹੀਂ ਪੀਣਾ
ਆ ਕੀ ਕਰ ਲੂ,
ਬੌਸ ਕੀ ਕਰ ਲੂ।
ਗਾ।
ਕਰ ਲੈ, ਕਿਹੜੇ ਬੌਸ ਨਾਲ ਗੱਲ ਕਰਨੀ ਆ, ਕਰ ਲੈ, ਕਰ ਲੈ। ਹਾਂ
ਬੀਬੀ, ਤੂੰ ਇੱਧਰ ਪਾਪੇ ਨਾਲ ਬੈਠ।
ਬਹਿ ਜਾ ਪੁੱਤ, ਬਹਿ ਜਾ। ਹਾਂ
ਖੜ ਜਾ,
ਬਹਿ ਜਾ ਪੁੱਤ, ਕੋਈ ਨਾ, ਬਹਿ ਜਾ, ਕੋਈ ਨਾ।
ਪਾਪੇ ਦੇ ਪਿੱਤਾ ਪਾਟਿਆ ਵਾ, ਪਾਪੇ ਦੇ।
ਇਹ ਖੜ ਜਾ, ਖੜ ਜਾ ਪੁੱਤ, ਖੜ ਜਾ। ਇਹ ਹੁਣ ਬੈਠ, ਇਹ
ਵੇ ਹੌਲੀ, ਮੇਰੀ ਜਾਨ ਨੂੰ ਸਿਆਪਾ ਖੜਾ ਕਰੂ ਏ।
ਕਦੇ ਕਹਿ ਦਿੰਦੇ ਹੋ ਦਿਲ 'ਚ ਪ੍ਰੋਬਲਮ ਆ, ਸਰਾਖ ਆ, ਕਦੇ ਕਹਿ ਦਿੰਦੇ ਹੋ ਪਿੱਤਾ
ਕੋਈ ਨਾ ਕੋਈ।
ਬੇ ਪਲੇਗ
ਯਾਰ
ਪਾਟਿਆ।
ਦੇ ਜਾਣਿਆ, ਫੋੜਾ ਅੱਜ ਫੋੜਾ ਹੋ ਗਿਆ।
ਹੈਲੋ, ਇੱਕ ਮਿੰਟ, ਮੇਰਾ ਪਾਪਾ, ਚਾਹੇ ਅਸੀਂ ਉਹਦੇ ਦਿਲ 'ਚ ਸੁਰਾਖ ਕਰੀਏ, ਚਾਹੇ ਅਸੀਂ ਉਹਦੇ ਚਿੱਤਰਾਂ ਤੇ ਸੁਰਾਖ ਕਰੀਏ, ਇਹ ਸਾਡੀ ਮਰਜ਼ੀ, ਮੇਰਾ ਪਾਪਾ
ਹਾਂ, ਅੱਜ ਉਹਦੇ ਵਿਚਾਰੇ ਦੇ ਚਿੱਤੜਾਂ ਤੇ ਫੋੜਾ ਹੋ ਗਿਆ, ਹੁਣ ਤੈਨੂੰ ਕੀ ਦੱਸੀਏ ਅਸੀਂ?
ਹੈ। ਕੀ ਦੱਸਗੇ, ਆਪਦੀ ਪੈਂਟ ਖੋਲਾਂਗੇ, ਮੇਰੇ ਪਾਪੇ ਦੇ ਚਿੱਤੜ ਨੰਗੇ ਹੋਣ।
ਉਹ ਦਾਦੇ ਮੰਗਾਉਣਾ ਸਵਾਦ ਲੈਂਦਾਗਾ।
ਕਦੇ ਇਹਦੇ ਫੋੜਾ, ਕਦੇ ਇਹਦੇ ਕੀ ਆ, ਕਦੇ ਕੀ ਆ, ਥੋੜੀ ਸਮਝ ਹੀ ਨਹੀਂ ਆਉਂਦੀ।
ਯਾਰ ਮੇਰਾ ਸਹੁਰਾ, ਮੇਰਾ ਫਾਦਰ ਇਨ ਲਾ, ਮੇਰੀ ਭੂਟੋ ਦਾ ਪਾਪਾ, ਮੇਰੀ ਸੱਸ ਦੇ ਘਰ ਵਾਲਾ, ਮੇਰਾ ਸਹੁਰਾ, ਚਾਹੇ ਅਸੀਂ ਇਹਦੇ ਦਿਲ ਤੇ ਸੁਰਾਖ ਕਹੀਏ, ਚਾਹੇ ਅਸੀਂ ਇਹਦੇ ਚਿੱਤੜਾਂ ਤੇ ਸੁਰਾਖ ਕਹੀਏ, ਠੀਕ ਹੈ ਨਾ? ਹੁਣ ਅਸੀਂ ਪੈਂਟ ਲਗਾ ਨਾ ਕੇ ਤੈਨੂੰ ਫੋੜਾ ਦਿਖਾਈਏ ਤੈਨੂੰ। ਹਾਂ
ਹਾਂ ਬੇ ਦਾਦੇ ਮੰਗਾਉਣੇ, ਫੋੜਾ ਹੋ ਗਿਆ ਰਾਤ।
ਉਹ ਤੁਸੀਂ ਗੱਲਾਂ ਛੱਡੋ
ਭਾਈ ਤੂੰ ਹੁਣ ਠੰਡਾ ਪੀ ਲੈ, ਠੰਡਾ ਹੋ ਜਾ ਤੇ ਆਪਦਾ ਕੋ ਜਾ
ਹਾਂ, ਜਾ ਦੇ
ਬਾਈ, ਗੱਲ ਦੇਖ
ਹਾਂ, ਫੇਰ ਕਿਸ਼ਤ
ਦਿਆਂਗੇ, ਦੇ
ਦੇਖ ਬਾਈ,
ਭਰਾਂਗੇ।
ਦਿਆਂਗੇ।
ਗੱਲ ਆਏ ਆ, ਠੀਕ ਆ ਨਾ?
ਹਾਂ,
ਕਿਸ਼ਤ ਤਾਂ ਸਾਨੂੰ ਲਿਜਾਣੀ ਪੈਣੀ ਆ, ਸਾਡੀ ਮਜਬੂਰੀ ਆ।
ਹਾਂ
ਜਾਂ ਤੁਸੀਂ ਮੋਟਰਸਾਈਕਲ ਦੇ ਦਿਓ।
ਮੇਰੀ ਗੱਲ ਸੁਣ ਭਾਈ, ਆਹਾ ਕਿਸ਼ਤ ਤੂੰ ਆਪਦੇ ਕੋਲ ਭਰਦੇ, ਫਿਰ ਕੀ ਹੋਗਾ?
ਹਾਂ,
ਉਹਨਾਂ ਨੂੰ ਕਿਹੜਾ ਪਤਾ ਲੱਗਣਾ?
ਹਾਂ ਦਾਦੇ
ਪਤਾ ਲੱਗ।
ਬਾਈ ਸਾਡੀ ਤਾਂ ਆਪਦੀ ਆ, ਸਾਨੂੰ 8000 ਮਸਾਂ ਮਿਲਦਾ ਕੱਟ ਕਟਾ ਕੇ।
ਮੰਗਾਉਣੇ, ਬਥੇਰੇ ਪੈਸੇ ਨੇ ਤੇਰੇ ਲਵੇ।
ਲੈ
ਨਾ
ਹਾਂ, ਅਸੀਂ ਪਤਾ
ਇਹਦਾ ਯਾਰ,
ਤੈਨੂੰ ਐ ਕਿਹਾ
ਕਿਹਦਾ ਕਿਹਦਾ ਭਰੀ ਜਾਵਾਂਗੇ।
ਇਹਦਾ ਕੁਝ ਹੀ ਟਿਕਾਣਾ ਹੁੰਦਾ ਹੀ ਹੈ,
ਧਾਰ ਸੁਧਾਰ ਤਾਂ ਭਾਈ ਬਣਿਆ ਆਇਆ ਹੀ ਕੋਈ ਨਾ।
ਖੜ ਜਾ ਨੀ ਕੁੜੀਏ।
ਚੰਦ ਤੇ ਸੂਰਜ ਦਾ।
ਬੇ ਗੱਲ ਸੁਣ ਬੇ, ਦਾਦੇ ਮੰਗਾਉਣੇ ਆ, 8000 ਤੂੰ ਤਨਖਾਹ ਲੈਣਾ ਹੈ, ਲੱਖਪਤੀ ਬੰਦੇ ਨਾਲ ਤੂੰ ਦੁਸ਼ਮਣੀ ਪਾ ਰਿਹਾ
ਹੈ ਹੋਰ।
ਕਿਸ਼ਤ ਕਿੰਨੀ ਆ ਆਪਣੀ?
ਹੈ।
ਹਾਂ,
ਉਹ ਮਾਈ ਜਦ ਲੱਖਪਤੀ, ਸਾਨੂੰ ਤਾਂ
ਕਿਸ਼ਤ
ਕਹਿ ਤਾਂ ਸਾਰੀ 2300 ਹੈ,
2320 ਰੁਪਈਏ ਚਾਹੀਦੇ ਆ
ਫਿਰ ਇਹੀ ਭਰਦੇ ਕੋਈ ਨਾ, 2300 ਕੀ ਹੁੰਦਾਗਾ?
2320 ਰੁਪਈਏ ਹਾਂ ਭਰਦੇ। ਹਾਂ
ਹਾਂ
ਬਾਈ, ਅਸੀਂ ਕਿਹਦਾ ਕਿਹਦਾ ਭਰੀ ਜਾਵਾਂਗੇ?
ਫਿਰ ਯਾਰ ਰੁਕ ਜਾ ਥੋੜਾ ਜਿਹਾ ਚਿਰ, ਕਣਕ ਆਉਣ ਵਾਲੀ ਆ ਮੂਹਰੇ, ਠੀਕ ਹੈ ਨਾ?
ਹਾਂ,
ਹਾਂ,
ਹਾਂ
ਫਿਰ ਤੁਸੀਂ ਮੋਟਰਸਾਈਕਲ ਦੇ ਦਿਓ, ਕਿਸ਼ਤਾਂ ਪੂਰੀਆਂ ਕਰਕੇ ਲੈ ਆਇਓ।
ਤੇ ਅਸੀਂ ਬਹਿ ਕੇ ਟੱਟੂ ਤੇ ਜਾਵਾਂਗੇ, ਮੋਟਰਸਾਈਕਲ ਤੈਨੂੰ ਫੜਾ ਦੇ।
ਹਾਂ,
ਲੈ
ਬੱਸਾਂ ਸਰਕਾਰ ਨੇ ਬੱਸਾਂ ਲਾਈਆਂ ਨੇ, ਉਹ ਲੈ ਲਓ।
2 ਸਾਲਾਂ
ਆ ਬੱਸਾਂ ਨਹੀਂ, ਠੀਕ ਆ
ਜਾਂ ਪਹਿਲਾਂ ਸੋਚਦੇ
ਬਾਅਦ ਜਾ ਰਹੀ ਸੀ ਪੇਕੇ ਮੈਂ।
ਯਾਰ, ਐਂ ਕਰ ਸਾਡਾ
ਇਹ ਗੱਲ ਤੁਸੀਂ,
ਮੇਰੀ ਧੀ ਮਸਾਂ ਹੁੰਦੀ ਤੀ, ਅੱਜ ਦਾਦੇ ਮੰਗਾਉਣੇ ਨੇ ਸਾਰਾ ਕੰਮ ਖਰਾਬ ਕਰਤਾ।
ਪਹਿਲਾਂ। ਹਾਂ ਨਾ ਰੋ ਨਾ ਬੇਬੇ, ਰੋ ਨਾ, ਮੇਰੀ ਗੱਲ ਮੈਨੂੰ ਗੁੱਸਾ ਚੜ ਜੂ, ਇਹ ਨਾ ਹੋਵੇ ਮੈਂ ਕਤਲ ਕਰ ਦੇ।
7 ਸਾਲਾਂ ਬਾਅਦ ਆਉਣ ਲੱਗੇ ਸੀ ਪਰਾਉਣਾ।
ਬੇਬੇ ਰੋ ਨਾ, ਮੇਰੀ ਸੱਸ ਦੇ ਅੱਖ 'ਚ, ਮੇਰੀ ਸੱਸ ਦੇ ਅੱਖ 'ਚ ਨਾ ਹੰਝੂ ਸਟਾਤਾ ਤੂੰ, ਠੀਕ ਹੈ ਨਾ?
ਜੇ ਇੰਨਾ ਫਿਕਰ ਸੀ ਤੀ ਤਾਂ ਮੋਟਰਸਾਈਕਲ ਦੇ ਦਿੰਦੇ।
ਦੇਖ ਜੇ ਮੋਟਰਸਾਈਕਲ ਜਾਣਾ 9000 ਪਹਿਲਾਂ ਭਰਿਆ, ਉਹ ਫੜਾ ਲੈ ਜਾ।
ਹਾਂ,
ਹਾਂ ਲੈ ਫੜਾ
ਹੈਂ ਲਿਆ
ਲੈ ਉਹ
ਪੈਸੇ ਦੇ।
ਲਿਆ ਫੜਾ।
ਕਹਿੰਦਾ ਉਹਦਾ ਤੁਹਾਡੀ ਡਾਊਨ ਪੇਮੈਂਟ ਸੀ, ਤੁਸੀਂ ਇੰਨੇ 4-5 ਮਹੀਨੇ ਚਲਾਇਆ ਵੀ ਆ
ਤੇ ਡਾਊਨ ਸੀ ਅਸੀਂ ਬਾਈ, ਡਾਊਨ ਪੇਮੈਂਟ ਡਾਊਨ ਹੋ ਕੇ ਦਿੱਤੀ ਸੀ, ਹੁਣ ਅਸੀਂ ਅਪ ਹੋ ਕੇ ਸਾਡੀ ਮੋੜ ਦੇ ਜਾਂ ਸਕਦੇ।
ਹਾਂ
ਉਹਦਾ, ਜਿਹੜਾ ਹੁਣ ਤੁਸੀਂ ਚਲਾਇਆ ਵੀ ਹੈ ਨਾ ਮੋਟਰਸਾਈਕਲ।
ਨਾ ਤੂੰ ਮੇਰੇ ਸਾਲਾ ਕਿਸੇ ਰਾਹ ਤੇ ਆ ਜਾ,
ਹਾਂ
ਉਹ ਲਾਣੇਦਾਰਾ ਕਿਹੜੇ ਰਾਹ ਤੇ ਆਵਾਂ?
ਕਿਸੇ ਰਾਹ ਤੇ ਆ ਜਾ। ਹਾਂ,
ਹਾਂ,
ਇਹਨੂੰ ਦਾਦੇ ਮੰਗਾਉਣੇ ਨਹੀਂ, ਮੈਂ ਖਾਖਾ ਪਾੜ ਦੂੰ ਇਹਨੂੰ, ਭੇਜ ਦੇ ਵੇ ਪ੍ਰਾਹੁਣਿਆ।
ਹੋਰ ਪਰ ਤੂੰ ਤਾਂ
ਉਹ ਮਾਈ ਅਸੀਂ ਵੀ ਤੂੰ ਨਾ
ਮੈਂ ਤਾਂ ਇਹ ਝੰਡ ਜਦੋਂ ਜਾਨੀ ਆ, ਬੀਬੀ ਤੂੰ ਆਪ ਹੀ ਸਾਂਭ।
ਹਾਂ ਜਾਵੜਾ, ਭੂਟੋ ਦਾ ਸੁਭਾਅ ਵੀ
ਕੋਈ ਨਾ ਪੁੱਤ,
ਹਾਂ, ਮੈਥੋਂ ਨੀ ਉਹ ਹੁੰਦਾਗਾ।
ਫੁੱਦੂ ਹੈ, ਭੂਟੋ ਦਾ ਸੁਭਾਅ ਵੀ ਫੁੱਦੂ ਹੈ, ਭੂਟੋ ਦਾ
ਫਿਕਰ ਨਾ ਕਰ ਤੂੰ।
ਬਹਿ ਜਾ, ਬਹਿ ਜਾ ਅੰਦਰ ਪੁੱਤ, ਅਸੀਂ ਆ ਗਏ, ਅਸੀਂ ਆ ਗਏ ਪੁੱਤ, ਆ ਗਏ ਪੁੱਤ, ਅਸੀਂ ਆ ਗਏ।
ਸੁਭਾਅ ਫੁੱਦੂ ਹੈ, ਭੂਟੋ ਦਾ ਸੁਭਾਅ ਫੁੱਦੂ ਹੈ। ਪਾਪਾ ਤੂੰ ਵੀ ਠੰਡਾ ਰਹਿ, ਠੰਡਾ ਰਹਿ, ਠੰਡੇ ਰਹੋ।
ਹਾਂ,
ਮੇਰੀ ਗੱਲ ਸੁਣ ਬਾਈ ਜੀ, ਰੁਪਈਆ ਮੈਂ ਤੈਨੂੰ ਦੱਸਦਾ ਵੀ ਅਸੀਂ ਤੇਰੇ ਰੁਪਈਏ ਪੀਂਦੇ ਆ ਦੁੱਧ। ਅੱਜ ਹੋ ਗਈ ਤਰੀਕ ਕਿੰਨੀ ਆ ਪਾਪਾ? 12, ਠੀਕ ਹੈ ਨਾ?
ਬਾਰਾ
ਲੈ ਦੇ ਕੇ ਤੈਨੂੰ ਜ਼ੋਰ ਮਾਰ ਕੇ 2 ਮਹੀਨੇ ਨੂੰ ਪੈਸੇ ਦੇ ਦਿਆਂ।
ਹਾਂ ਮਿਲ ਜਾਣਗੇ, ਮਿਲ ਜਾਣਗੇ।
ਹਾਂ ਆਹ ਕਰੀ ਗੱਲ ਸੋਹਣੀ ਮੇਰੇ ਜਮਾਈ ਨੇ,
2 ਮਹੀਨਿਆਂ ਨੂੰ ਤਾਂ
ਹਾਂ
ਹਾਂ,
ਉਹ ਮਾਈ 2 ਮਹੀਨਿਆਂ ਨੂੰ ਤਾਂ 5000 ਹੋਰ ਜੁੜ ਜੂ,
ਸੁਣ ਲਿਆ?
ਲੈ ਕਰ ਜੋ ਕਿਆ ਭਾਂਡਾ, ਤੂੰ ਤਾਂ ਦਰਖਤ ਤੇ ਚੜਿਆ ਬੈਠਾ, ਤੈਨੂੰ ਛਾਲ ਮਾਰ ਕੇ ਬਾਜ ਦੇ, ਤੂੰ ਤਾਂ ਉਤਰਦਾ ਹੀ ਨਹੀਂ
ਲੈ ਪਲੇਗ ਦੇ ਜਾਣਾ ਰੱਜਦਾ ਹੀ ਨਹੀਂ, ਕੱਢੀ ਹੋ ਜਾਂਦਾ, ਕੱਢੀ ਨੇ ਤਾਂ ਖੱਡ ਪਟ।
9000 ਰੁਪਈਆ ਦਾ ਹੁਣ ਬਣਿਆ ਪਿਆ।
ਯਾਰ ਫਿਰ।
ਬੇ ਇਹਨੂੰ ਰੋਕ ਲੈ, ਮੈਂ ਮਾਰ ਦੂੰ ਇਹਨੂੰ ਹੁਣ, ਫਿਰ
ਹਾਂ
ਤੂੰ ਮਾਰੀ ਦੇ, ਤੀਜਾ ਕਤਲ ਸਹੀ
ਕਹੇਗਾ। ਹਾਂ
ਹਾਂ,
ਮਾਰੀ ਦੇ।
ਮਾਈ ਅਸੀਂ ਨਾ ਤੂੰ ਜਨਾਨੀ ਕਰਕੇ ਲਿਹਾਜ਼ ਕਰਦੇ ਆਂ ਤੇਰੀ, ਠੀਕ ਹੈ ਨਾ?
ਹਾਂ,
ਅਸੀਂ ਕਹਿਣਾ
ਨਹੀਂ ਤਾਂ ਪਾਪੇ ਨੇ ਦੇਖ ਲੈ, ਪਾਪੇ ਨੇ ਦੇਖ ਲੈ,
ਆ ਜਾ।
ਉਹ ਪਾਪਾ ਦਾ ਤੇਰਾ ਪਹਿਲਾਂ ਹੀ ਕਾਇਮ ਆ।
ਬੇ ਬਹਿ ਜਾ, ਬੇ ਬਹਿ ਜਾ, ਫੋੜਾ ਫੁੱਟ ਜੂ, ਫੋੜਾ ਫੁੱਟ ਜੂ।
ਹੁਣ ਇਹਦਾ ਫਟਾਫਟ ਕੀ ਹੋ ਗਿਆ?
ਥੋੜਾ ਫੁੱਟ ਜੂ ਮੇਰੇ ਪਾਪੇ ਦਾ, ਠੀਕ ਹੈ ਨਾ?
ਹਾਂ, ਮੇਰੀ ਗੱਲ
ਕਤਲ ਕਰ ਦੂ ਐਂ ਕਿਆ
ਹਾਂ
ਸੁਣੋ, ਦੇਖ ਭਾਨਿਆ, ਗੱਲ ਆਏ ਆ, ਜਾਂ ਤਾਂ ਸਾਨੂੰ ਮੋਟਰਸਾਈਕਲ ਦੇ ਦੇ ਠੀਕ ਹੈ ਨਾ?
ਨਾ।
ਜਾਂ ਸਾਨੂੰ ਫਿਰ ਕਿਸ਼ਤ ਦੇਵੋ।
ਯਾਰ ਮੇਰੀ ਗੱਲ ਸੁਣ, ਕਿੰਨੀ 2300 ਆ?
ਹੂੰ
ਮੈਂ ਲਿਆ ਸੀ 500 ਰੁਪਈਆ ਫੜ ਕੇ ਸਹੁਰੀ ਜਾਣ ਨੂੰ, ਠੀਕ ਹੈ ਨਾ?
ਹੂੰ
ਆ ਦੇ ਦੇ ਪ੍ਰਾਹੁਣਿਆ, ਦੇ ਦੇ।
300 ਦੇ ਦੇ ਬਾਕੀ ਦੇ।
150 ਦਾ ਕੇਲਾ, 150 ਦਾ ਤੇਲ ਪਾ ਲਿਆ, 30 ਦੇ ਕੇਲੇ ਲੈ ਲਏ, 20 ਰੁਪਈਏ ਮੇਰੇ ਕੋਲੇ ਆ, ਜਰਦੇ ਨੂੰ ਆ 300 ਰੁਪਈਆ ਲੈ ਲਿਆ, ਜਿਹੜਾ ਐ ਥੋੜ੍ਹਾ ਮੁੜ ਕੇ ਦੇ ਦੇਂਗੇ।
ਹਾਂ
ਹਾਂ ਲੈ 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 ਲੈ।
ਮੈਂ 300 ਕੀ ਕਰਨਾ, ਬਾਕੀ ਦੇ ਮੈਂ ਪੱਲਿਓਂ ਪਾਉਂ?
ਲੈ
ਬੇ ਮਰ ਜਾਣਿਆ, ਤੈਨੂੰ ਟੁੱਟ ਪੈਣੇ, ਖਾਲੀ ਤਾਂ ਨਹੀਂ ਭੇਜਦਾ।
ਨਾ ਨਾ,
ਲੈ ਜਾ ਤੂੰ ਚੁੱਪ ਕਰਕੇ।
ਇਹ ਨਾ ਉਹ ਗੱਲ ਕਰ ਰਿਹਾ ਤੂੰ ਵੀ ਅੱਗੇ ਦਰਖਤ ਦੀ ਟੀਸੀ ਤੇ ਚੜਿਆ ਬੈਠਾ, ਅਸੀਂ ਤੈਨੂੰ ਬਾਜਾਂ ਮਾਰ ਕੇ ਤਾਰਦੇ ਆ, ਤੂੰ ਤਾਂ ਉਤਰਦਾ ਹੀ ਨਹੀਂ, ਤੂੰ ਕਿਸੇ ਪਾਸੇ ਵੀ ਨਹੀਂ ਆਉਂਦਾ ਓਏ।
ਹਾਂ
ਤੂੰ ਤੇਰੇ ਮੂੰਹ ਨਹੀਂ ਦੇਖੀ ਜਾਂਦੇ ਅਸੀਂ, ਤੇਰੇ ਮੂੰਹ ਨਹੀਂ ਦੇਖੀ ਜਾਂਦੇ ਆ ਹੈ।
ਕਿਸੇ ਪਾਸੇ ਤਾਂ। ਹਾਂ ਹਾਂ ਫਿਰ ਹਾਂ
ਦੇਖ ਬਈ ਗੱਲ ਆਇਆ ਲਾਣੇਦਾਰਾ, ਇਦਾਂ ਕਿ ਅਸੀਂ ਕਿਸ਼ਤ ਲਏ ਬਿਨਾਂ ਨਹੀਂ ਜਾ ਸਕਦੇ। 300 ਰੁਪਏ ਦਾ ਅਸੀਂ 2020 ਰੁਪਏ ਪੱਲਿਓਂ ਪਾਵਾਂਗੇ।
ਲੈ ਓਏ ਠੀਕ ਆ ਪਾਪਾ, ਇਹਦਾ ਗਾਜਰ ਗੁੱਲਾ ਕਰਨਾ ਪੈਣਾ
ਠੀਕ ਕੀ ਕਹਿੰਦਾ ਬੌਸ, ਕੀ ਕਹਿੰਦਾ?
ਅੱਜ ਲੈ ਕੇ ਜਾਣੀ ਹੈ ਕਿਸ਼ਤ, ਉਹ ਕਹਿੰਦੇ ਜਿੰਨੀ ਮਰਜ਼ੀ ਲੈ ਆਓ।
ਹੈ।
ਦੇਖ ਵੀ ਲਾਣੇਦਾਰਾ, ਤੇਰੇ ਸਾਹਮਣੇ ਆ, ਸਾਨੂੰ ਤਾਂ ਸਾਡੇ ਬੌਸ ਨੇ ਵੀ
ਹਾਂ
ਦੇ ਇਹਨੂੰ ਕਿਸ਼ਤ ਅੱਜ।
ਕਹਿਤਾ ਕਿਸ਼ਤ ਲੈ ਕੇ ਜਾਣੀ ਆ, ਨਹੀਂ ਸਾਨੂੰ ਤਨਖਾਹ ਨਹੀਂ ਮਿਲਣੀ।
ਨਹੀਂ ਮੰਨਦੇ
ਐ ਜਾਂਦੇ ਨਹੀਂ ਹੈਗੇ ਫਿਰ ਤੁਸੀਂ।
ਪਾਪਾ।
ਨਾ ਨਾ, ਇਹ ਨਹੀਂ ਅਸੀਂ ਜਾਂਦੇ।
ਹੈ
ਮੈਂ ਮੋਟਰਸਾਈਕਲ ਲੈ ਕੇ ਆਵਾਂ।
ਪਾਪਾ
ਇਹਦਾ ਅਸੀਂ ਤਾਂ ਦੇਖ ਬਈ
ਤੈਨੂੰ ਮੈਂ ਚਕਾਉਣੀ ਆ ਮੋਟਰਸਾਈਕਲ।
ਇਹ ਤਾਂ
ਪਲੇਗ ਦੇ ਜਾਣਾ ਕਰਦਾ ਕੀ
ਜੇ ਅਸੀਂ ਮੋਟਰਸਾਈਕਲ ਦਾ
ਮੋਟਰਸਾਈਕਲ
ਕੀ ਹੋਇਆ?
ਇੱਕ ਮਿੰਟ
ਮਰ ਜਾਣਾ। ਹਾਏ ਹਾਏ ਹਾਏ, ਮੇਰੇ ਸਿਰ ਦਾ ਸਾਈ ਮਾਰਤਾ। ਹਾਏ ਬੇ ਪਲੇਗ
ਆ ਕੀ
ਭੱਜ ਸਾਲਿਆ
ਪਲੇਗ ਦੇ, ਹਾਏ ਮੇਰੇ ਸਿਰ ਦਾ ਸਾਈ ਮਾਰਤਾ, ਪਲੇਗ ਦੇ ਜਾਣੇ ਨੇ ਇਹਨਾਂ ਨੇ।
ਦੰਦਲ ਪਈ ਇਹਦੇ।
ਹਾਏ ਮਾਰਤਾ, ਹਾਏ ਮਾਰਤਾ, ਤਾਂ ਮੇਰੇ ਸਿਰ ਦਾ ਸਾਈ ਨਹੀਂ, ਮੇਰਾ ਰਾਜਾ ਮਾਰਤਾ।
ਮਰ ਗਿਆ ਪਾਪਾ, ਮਰ ਗਿਆ ਪਾਪਾ, ਮਰ ਗਿਆ ਪਾਪਾ, ਮਰ ਗਿਆ
ਹਾਏ ਬੇ ਤੂੰ ਬੋਲ ਪਾ,
ਪਾਪਾ, ਪਾਪਾ ਇਹਦਾ ਪਾਪਾ ਦੇਖਾ ਮੇਰਾ ਫਾਦਰ ਇਨ ਲਾ ਮਾਰਤਾ, ਮੇਰਾ ਫਾਦਰ ਇਨ ਲਾ।
ਬੇ ਬੋਲ ਪੁਗਜ। ਹਾਏ ਬੇ ਪ੍ਰਾਹੁਣਿਆ, ਬੇ ਇਹਨਾਂ ਨੇ ਮਾਰਤਾ, ਬੇ ਦਾਦੇ ਮੰਗਾਲਿਓ। ਬੇ ਕੀ ਵਿਗਾੜਿਆ ਤੀ ਬੇ ਸਾਡਾ, ਹੁਣ ਕੁੱਤੇ ਦਿਓ।
ਚੱਲ
ਆਏ
ਇਹਦਾ ਵੀ
ਸਾਲਿਆ।
ਪਲੇਗ ਦਾ ਜਾਣਿਆ, ਖੜ ਜਾ ਕਰ, ਪਲੇਗ ਦਾ ਜਾਣਿਆ, ਮੇਰੇ ਸਿਰ ਦਾ ਸਾਈ ਮਾਰ ਕੇ ਤੁਰ ਗਏ ਵੇ।
ਪਾਪਾ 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 ਉੱਠ ਗਏ ਪਾਪਾ, ਗਏ, ਉੱਠ ਕਰ ਪਾਪਾ, ਗਏ, ਆ ਜਾ, ਆ ਜਾ ਪਾਪਾ, ਗਏ ਗਏ ਪਾਪਾ, ਮੇਰੇ ਸਾਲੇ ਹੋ ਗਏ।
ਖੜਾ ਹੋ ਜਾ, ਖੜਾ ਹੋ ਜਾ ਮਰਨਿਆ, ਖੜਾ ਹੋ ਜਾ, ਖੜਾ ਹੋ ਜਾ। ਬੇ ਫੋੜਾ ਤਾਂ ਨਹੀਂ ਫੁੱਟ ਗਿਆ ਤੇਰਾ?
ਕਿਉਂ ਕਿਉਂ ਪ੍ਰਾਹੁਣੇ ਦੇਖਿਆ ਦਿਮਾਗ ਮੇਰਾ
ਕਿਹੜਾ ਫੋੜਾ? ਕੁਛ ਨਹੀਂ ਹੋਇਆ ਪਾਪੇ ਨੂੰ। ਹਾਂ ਪਾਪਾ ਮੰਨ ਗਏ, ਪਾਪਾ ਬਾਹਲਾ ਵੱਡਾ ਕਲਾਕਾਰ
ਹਾਏ
ਲੈ
ਵਾਹ।
ਸ਼ਾਬਾਸ਼ ਏ, ਸ਼ਾਬਾਸ਼ ਏ।
ਮੇਰੇ ਸਾਲੇ ਕਿਸ ਤਰ੍ਹਾਂ ਆ ਕੇ ਦਿਖਾ ਦੇਣਾ ਹੁਣ।
ਹਾਂ ਹੁਣ ਨਹੀਂ ਆਉਂਦੇ ਪਾਪਾ, ਕੇਸ ਪਵਾਵਾਂਗੇ
ਹਾਂ ਹਾਂ ਹਾਂ
ਭੱਜ ਗਏ, ਭੱਜ ਗਏ, ਸ਼ਾਬਾਸ਼ ਏ।
ਮੇਰੇ ਸਾਲਿਆਂ ਤੇ।
ਹਾਂ
ਪਾਪਾ ਇੱਥੋਂ ਇੱਕ ਹੀ ਸਿੱਖਿਆ ਮਿਲੀ ਵੀ ਸਾਡੇ ਗਰੀਬਾਂ ਕੋਲੇ ਲੈ ਦੇ ਕੇ ਮੇਰੇ ਸਾਲੇ ਦੀਆਂ ਇਹੋ ਜਿਹੀਆਂ ਲੱਚ ਕੜਿੱਚੀਆਂ, ਚਾਹੇ ਵੱਧ ਵਰਤ ਲਈਏ ਚਾਹੇ ਘੱਟ ਵਰਤ ਲਈਏ।
ਚਾਹੇ ਘੱਟ ਵਰਤ ਲਈਏ।